ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਜੀ ਅੱਜ ਸਾਡੇ ਨਾਲ ਵਾਸ਼ਿੰਗਟਨ ਡੀਸੀ ਤੋਂ ਸਕਾਈਪ ਰਾਹੀਂ ਜੁੜ ਚੁੱਕੇ ਹਨ। ਆਓ ਉਹਨਾਂ ਨਾਲ ਗੱਲਬਾਤ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਮਿਹਰਬਾਨੀ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਬਾਈ ਜੁਲਾਈ ਦੋ ਹਜ਼ਾਰ ਸੋਲਾਂ, ਸੱਤ ਸਾਵਨ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਮੇਨ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਅਹ ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਟੈਕਨੀਕਲ ਟੀਮ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ।
ਜੀ।
ਕੱਲ ਜਿਸ ਫਰੇਮ ਦੇ ਵਿੱਚ, ਜਿਹੜਾ ਕਿ ਅੱਜ ਵੀ ਰਿਪੀਟ ਹੋ ਰਿਹਾ, ਉਹੀ ਫਰੇਮ ਪ੍ਰੋਗਰਾਮ ਹੋਇਆ, ਸਾਡੇ ਬਹੁਤ ਸਾਰੇ ਦਰਸ਼ਕਾਂ ਨੇ, ਔਰ ਕਿਉਂਕਿ ਮੈਂ ਵਾਸ਼ਿੰਗਟਨ 'ਚ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਬਹੁਤ ਸਾਰੇ ਵੀਰ ਜਿਹੜੇ ਉਸ ਗੁਰਦੁਆਰਾ ਸਾਹਿਬ ਦੇ ਬਾਹਰ ਟੈਂਟ ਦੇ ਥੱਲੇ ਇਕੱਠੇ ਸੀ, ਉਹਨਾਂ ਨੇ ਵੀ ਇਸ ਨੂੰ ਵਾਚ ਕੀਤਾ ਔਰ ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਕਿ ਬਹੁਤ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ ਜਿਹੜਾ ਸਕਾਈਪ ਵਾਲਾ ਪਾਰਟ ਹੈ ਹੈਂਡਲ ਹੋਇਆ। ਸੋ ਮੈਂ ਟੈਕਨੀਕਲ ਟੀਮ ਦਾ ਜਿਹੜਾ ਉਹ ਵਿਸ਼ੇਸ਼ ਸ਼ੁਕਰੀਆ ਅਦਾ ਕਰਨਾ ਚਾਹੁੰਦਾ।
ਜੀ।
ਜੋ ਕੁਝ ਭਾਰਤ ਦੇ ਵਿੱਚ ਚੱਲ ਰਿਹਾ, ਜਿਵੇਂ ਅਸੀਂ ਪਿਛਲੇ ਦੋਨੋਂ ਹੀ ਪ੍ਰੋਗਰਾਮਾਂ 'ਚ ਗੱਲ ਕੀਤੀ ਕਿ ਜਿਹੜਾ ਧਰੁਵੀਕਰਨ, ਪੋਲਰਾਈਜੇਸ਼ਨ ਜਿਹੜੀ ਹਿੰਦੂਤਵੀਆਂ ਨੇ ਸ਼ੁਰੂ ਕੀਤੀ, ਉਹ ਲਗਭਗ ਨਜ਼ਰ ਆ ਰਿਹਾ ਹੈ ਕਿ ਵੀ ਕਿਸ ਤਰੀਕੇ ਦੇ ਨਾਲ ਗੁਜਰਾਤ ਹੋਏ, ਯੂਪੀ ਹੋਏ, ਉਸ ਤੋਂ ਪਹਿਲਾਂ ਬਿਹਾਰ ਦੇ ਵਿੱਚ ਯਤਨ ਹੋਇਆ ਔਰ ਬੰਗਾਲ ਦੇ ਵਿੱਚ ਵੀ। ਔਰ ਬੰਗਾਲ ਦੀਆਂ ਇਹ ਵੀ ਖਬਰਾਂ ਨੇ ਕਿ ਉੱਥੇ ਇਹਨਾਂ ਦੇ ਵਲੰਟੀਅਰ ਜਿਹੜੇ ਗਰਾਊਂਡ ਲੈਵਲ ਤੇ ਨੇ, ਉਹ ਘਰਾਂ 'ਚ ਜਾ ਕੇ ਇਸ ਕਿਸਮ ਦੇ ਸਰਵੇ ਕਰ ਰਹੇ ਨੇ, ਪੁੱਛ ਰਹੇ ਨੇ ਜੀ ਤੁਹਾਡੇ ਕੋਲ ਕਿੰਨੀਆਂ ਗਾਵਾਂ ਨੇ, ਤੁਸੀਂ ਹੋਰ ਖਾਂਦੇ ਕੀ ਹੋ, ਔਰ ਉਹਨਾਂ ਦੇ ਪਹਿਰਾਵੇ ਦੇ ਉੱਤੇ ਜਿਹੜਾ ਹੈ ਉਹ ਨੋਟਸ ਬਣਾ ਰਹੇ ਨੇ।
ਜੀ।
ਇਹ ਸਾਰੇ ਵੱਲ ਆਉਣ ਤੋਂ ਪਹਿਲਾਂ ਜਿਹੜੀਆਂ ਡਿਵੈਲਪਮੈਂਟਸ ਪਿਛਲੇ ਚੌਵੀ ਘੰਟਿਆਂ ਦੇ ਵਿੱਚ punjab ਦੇ ਹਵਾਲੇ ਨਾਲ ਹੋਈਆਂ, ਜਿਵੇਂ ਅਸੀਂ ਦੱਸਿਆ ਸੀ ਕਿ ਦਲ ਖਾਲਸਾ ਵੱਲੋਂ ਜਲੰਧਰ ਦੇ ਵਿੱਚ ਵਿਸ਼ੇਸ਼ ਤੌਰ ਤੇ ਉਹਨਾਂ ਨੇ ਧਰਨਾ, ਇੱਕ ਰੈਲੀ ਟਾਈਪ ਵੱਡੇ ਚੌਂਕ ਦੇ ਵਿੱਚ, ਔਰ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਰਦਾਸ ਕਰਨ ਦਾ ਜਿਹੜਾ ਉਹਨਾਂ ਦਾ ਪ੍ਰੋਗਰਾਮ ਸੀ, ਉਸ ਨੂੰ ਉਹਨਾਂ ਨੇ ਕਸ਼ਮੀਰ ਸੋਲੀਡੈਰਿਟੀ ਡੇ ਦਾ ਨਾਂ ਦਿੱਤਾ ਔਰ ਬੜੀ ਸਫਲਤਾ ਸਹਿਤ ਇਹ ਪ੍ਰੋਗਰਾਮ ਨੇਪਰੇ ਚੜ੍ਹਿਆ।
ਜੀ।
ਨੇ ਜੋ ਇਸ ਮੌਕੇ ਦੇ ਉੱਤੇ ਪ੍ਰੈਸ ਰਿਲੀਜ਼ ਦਿੱਤੀ ਹੈ, ਉਹਦੇ 'ਚ ਉਹਨਾਂ ਦੀਆਂ ਮੁੱਖ ਤੌਰ ਦੇ ਉੱਤੇ ਦੋ ਜਿਹੜੀਆਂ ਨੇ ਮੰਗਾਂ ਨੇ ਜਾਂ ਦੋ ਮੁਤਾਲਬੇ ਨੇ। ਪਹਿਲਾ ਉਹਨਾਂ ਦਾ ਇਹ ਹੈ ਕਿ ਡੀਮਿਲਟਰਾਈਜੇਸ਼ਨ ਆਫ ਕਸ਼ਮੀਰ, ਕਿ ਕਸ਼ਮੀਰ ਵਾਦੀ ਦੇ ਵਿੱਚ ਜਿਹੜੀ ਸੱਤ ਲੱਖ ਫੌਜ ਰੱਖ ਕੇ ਲੋਕਾਂ ਦੇ ਉੱਤੇ ਜ਼ੁਲਮ ਹੋ ਰਹੇ ਨੇ, ਪੰਜਾਹ ਦੇ ਕਰੀਬ ਲੋਕ ਮਾਰੇ ਜਾ ਚੁੱਕੇ ਨੇ, ਦੋ ਹਜ਼ਾਰ ਦੇ ਕਰੀਬ ਜ਼ਖਮੀ ਨੇ, ਸੈਂਕੜੇ ਅੰਨ੍ਹੇ ਕਰ ਦਿੱਤੇ ਗਏ ਨੇ, ਕਸ਼ਮੀਰ ਵਾਦੀ ਚੋਂ ਫੌਜ ਜਿਹੜੀ ਹੈ ਉਸ ਨੂੰ ਕੱਢਿਆ ਜਾਏ।
ਜੀ।
ਤੇ ਦੂਸਰਾ ਉਹਨਾਂ ਦਾ ਹੈ ਕਿ ਵੀ ਜਿਹੜਾ ਦੁਨੀਆ ਦੇ ਵਿੱਚ ਸੱਭਿਅਕ ਤਰੀਕੇ ਦੇ ਨਾਲ ਕਨਫਲਿਕਟ ਰੈਜ਼ੋਲੂਸ਼ਨ ਹੁੰਦਾ ਹੈ, ਜਿਹੜਾ ਵੀ ਕਿਸੇ ਟਕਰਾਅ ਜਾਂ ਝਗੜੇ ਦਾ ਹੱਲ ਹੁੰਦਾ ਹੈ, ਜਿਹਦਾ ਜਿਹਦੀ ਬੇਸਿਕ ਸਪਿਰਿਟ ਹੁੰਦੀ ਹੈ ਲੋਕਾਂ ਦੀ ਮਰਜ਼ੀ ਦੇ ਨਾਲ, ਸੋ ਕਸ਼ਮੀਰ ਦੇ ਵਿੱਚ ਜਿਹੜਾ ਕਸ਼ਮੀਰੀਆਂ ਦੀ ਮਰਜ਼ੀ ਦੇ ਨਾਲ ਜਿਹੜਾ ਇਸ ਮੁੱਦੇ ਦੇ ਉੱਤੇ ਰਾਇਸ਼ੁਮਾਰੀ ਕਰਵਾ ਕੇ ਜਿਹੜਾ ਇਸ ਫੈਸਲੇ ਦਾ ਜਿਹੜਾ ਉਹ ਠੀਕ ਮਾਕੂਲ ਹੱਲ ਕੱਢਿਆ ਜਾਏ। ਔਰ ਇਹੀ ਮੰਗ ਦਲ ਖਾਲਸਾ ਨੇ ਫੇਰ ਸਿੱਖਾਂ ਦੇ ਮਾਮਲੇ 'ਚ, ਨਾਗਿਆਂ ਦੇ ਮਾਮਲੇ 'ਚ ਔਰ ਦੂਸਰੇ ਜਿਹੜੇ ਘੱਟ ਗਿਣਤੀਆਂ ਆਪਣੇ ਹੱਕਾਂ ਲਈ ਲੜ ਰਹੀਆਂ ਨੇ ਉਹਨਾਂ ਦੇ ਮਾਮਲੇ 'ਚ ਵੀ ਇਹੀ ਮੁਤਾਲਬਾ ਕੀਤਾ।
ਜੀ।
ਦੂਸਰੀ ਗੱਲ ਜਿਹੜੀ ਇਸੇ ਦੌਰਾਨ, ਕਿਉਂਕਿ ਦਲ ਖਾਲਸਾ ਦੇ ਪ੍ਰਧਾਨ ਜਿਹੜੇ ਨੇ ਹਰਪਾਲ ਸਿੰਘ ਚੀਮਾ ਪਿਛਲੇ ਦਿਨਾਂ 'ਚ ਯੂਰਪ 'ਚ ਵੀ ਆਏ ਸਨ ਔਰ ਜਲੰਧਰ ਵਾਲੇ 'ਚ ਵੀ ਉਹਨਾਂ ਨੇ ਪਾਰਟਿਸਿਪੇਟ ਕੀਤਾ, ਪਰ ਇੱਕ ਡਿਵੈਲਪਮੈਂਟ ਜਿਹਦੇ ਬਾਰੇ ਮੈਂ ਜਦੋਂ ਖਬਰ ਫਗਵਾੜੇ ਦੇ ਹਵਾਲੇ ਨਾਲ ਦੇਖੀ ਔਰ ਇੱਕ ਵੈਬਸਾਈਟ ਦੇ ਉੱਤੇ ਉਹਨੂੰ ਬੜਾ ਕਨਫਿਊਜ਼ ਕਰਕੇ ਦਿੱਤਾ ਗਿਆ ਸੀ ਕਿ one community did this, other community responded, then another community came. ਸੋ ਪਤਾ ਨਹੀਂ ਸੀ ਲੱਗ ਰਿਹਾ ਵੀ ਇਹ ਹੈ ਕੀ ਹੈ ਡਿਵੈਲਪਮੈਂਟ। ਹਾਲਾਂ ਬੈਕਗ੍ਰਾਉਂਡ ਦੇ ਵਿੱਚ ਇੱਕ ਮਸੀਤ ਨਜ਼ਰ ਆ ਰਹੀ ਸੀ। ਸੋ ਮੈਨੂੰ ਲੱਗਾ ਕਿ ਵੀ ਫਗਵਾੜੇ ਦੇ ਵਿੱਚ ਬੜੇ ਸ਼ਰਾਰਤੀ ਜਿਹੇ ਕਿਸਮ ਦੇ ਸ਼ਿਵ ਸੈਨਿਕ ਰਹਿੰਦੇ ਨੇ ਕਿ ਵੀ ਮਸੀਤ ਦੇ ਨਾਲ ਇਹਨਾਂ ਨੇ ਕੋਈ ਛੇੜਛਾੜ ਕੀਤੀ ਹੋਏਗੀ। ਪਰ ਜਿਹੜੀ ਪੋਜ਼ਿਟਿਵ ਗੱਲ ਹੈ, ਜਿਸ ਦਾ ਅਸੀਂ ਕੱਲ ਰਾਦਰ ਜਿਸ ਦੀ ਅਪੀਲ ਕੀਤੀ ਸੀ ਕਿ ਵੀ ਉਸ ਭਾਰਤ ਦੇ ਨਕਸ਼ੇ ਦੇ ਵਿੱਚ ਜੇ ਮੁਸਲਮਾਨ, ਦਲਿਤ ਔਰ ਸਿੱਖ ਇਹ ਇਕੱਠੇ ਹੋ ਜਾਣ ਤੇ ਹਿੰਦੂਤਵੀਆਂ ਨੂੰ ਅੱਗੇ ਲਾ ਸਕਦੇ ਨੇ, ਔਰ ਉਹਦਾ ਇੱਕ ਛੋਟਾ ਜਿਹਾ ਨਮੂਨਾ ਕੱਲ ਫਗਵਾੜੇ ਦੇ ਵਿੱਚ ਪੇਸ਼ ਹੋਇਆ ਔਰ ਘਟਨਾਕ੍ਰਮ ਦਾ ਜੋ ਵੇਰਵਾ ਸਾਹਮਣੇ ਆਇਆ ਔਰ ਵਨ ਟੂ ਵਨ ਗੱਲਬਾਤ ਨਾਲ ਵੀ ਅੱਜ ਦੇ T V eighty four news programme 'ਚ ਹਰਪਾਲ ਸਿੰਘ ਚੀਮਾ ਗੱਲਬਾਤ ਕਰਨਗੇ ਅਮਰਵੀਰ ਸਿੰਘ ਦੇ ਨਾਲ ਕਿ ਉੱਥੋਂ ਦੇ ਸ਼ਿਵ ਸੈਨਿਕਾਂ ਨੇ ਬੇਸ਼ੱਕ ਉਹ ਥੋੜ੍ਹੀਆਂ ਬਹੁਤ ਸ਼ਰਾਰਤਾਂ ਕੁਝ ਦਿਨਾਂ ਤੋਂ ਹੀ ਕਰ ਰਹੇ ਸਨ।
ਜੀ।
ਫਗਵਾੜੇ ਦੇ ਵਿੱਚ ਮਸਜਿਦ ਵੀ ਹੈ ਔਰ ਥੋੜ੍ਹੀ ਬਹੁਤ ਜਿਹੜੀ ਮੁਸਲਿਮ ਪਾਪੂਲੇਸ਼ਨ ਹੈ ਉਹ ਉਹਨਾਂ ਦੇ ਆਪਣੇ ਅਦਾਰੇ ਵੀ ਨੇ, ਥੋੜ੍ਹੇ ਬਿਜ਼ਨਸ ਅਦਾਰੇ, ਸੋ ਉਹਨਾਂ ਦੇ ਨਾਲ ਕੁਛ ਨਾ ਕੁਛ ਛੇੜਛਾੜ ਦੂਜੇ ਤੀਜੇ ਕਰ ਰਹੇ ਸੀ ਔਰ ਇਸ ਸਭ ਦੇ ਉੱਤੇ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਰਵੱਈਆ ਸੀ ਉਹ ਬਿਲਕੁਲ ਜਿਸ ਨੂੰ ਕਹਿੰਦੇ ਕਿ ਬਿਲਕੁਲ ਕੋਈ ਹਰਕਤ ਨਾ ਕਰਨ ਵਾਲਾ ਸੀ।
ਜੀ।
ਇਸ ਦੇ ਪ੍ਰੋਟੈਸਟ ਦੇ ਵਿੱਚ ਉਹਨਾਂ ਨੇ ਇੱਕ ਛੋਟਾ ਜਿਹਾ ਆਪਣਾ ਪ੍ਰੋਸੈਸ਼ਨ ਕਰਕੇ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਜਿਹੜਾ ਉਹ ਮੈਮੋਰੈਂਡਮ ਦੇਣ ਜਾ ਰਹੇ ਸਨ, ਜਦੋਂ ਕਿ ਉਹਨਾਂ ਨੂੰ ਫੇਰ ਹਰਾਸ ਕੀਤਾ ਗਿਆ, ਉਹਨਾਂ ਦੇ ਉੱਤੇ ਪਥਰਾਵ ਕੀਤਾ ਗਿਆ ਔਰ ਜਦੋਂ ਕਿ ਉਹ ਦੌੜ ਕੇ ਬਹੁਤ ਸਾਰੇ ਵਾਪਸ ਮਸਜਿਦ ਦੇ ਵਿੱਚ ਵੜੇ ਤੇ ਇਹਨਾਂ ਨੇ ਸ਼ਿਵ ਸੈਨਿਕਾਂ ਨੇ ਉੱਥੇ ਵੀ ਉਹਨਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ। ਇਹ ਦੇਖਦਿਆਂ ਹੋਇਆਂ ਕਿ ਭਾਈ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਕੁਝ ਸਿੱਖ ਨੌਜਵਾਨ ਜਿਹੜੇ ਨੇ ਬਾਹਰ ਨਿਕਲੇ, ਉਹ ਉਹਨਾਂ ਨੇ ਮੁਸਲਮਾਨਾਂ ਦਾ ਸਾਥ ਦਿੱਤਾ ਔਰ ਥੋੜੀ ਦੇਰ ਬਾਅਦ ਦਲਿਤ ਨੌਜਵਾਨ ਵੀ ਆਏ। ਨਤੀਜੇ ਦੇ ਤੌਰ ਤੇ ਉਹ ਭੱਜ ਕੇ ਜਾ ਕੇ ਮੰਦਿਰ ਦੇ ਵਿੱਚ ਵੜ ਗਏ, ਕਿਉਂਕਿ ਇਹਨਾਂ ਨੇ ਜਦੋਂ ਉਹਨਾਂ ਨੂੰ ਚੇਜ਼ ਕੀਤਾ ਪੁਲਿਸ ਵੀ ਮਗਰ ਸੀ ਔਰ ਪੁਲਿਸ ਜਿਹੜੀ ਪਹਿਲਾਂ ਮੂਕ ਦਰਸ਼ਕ ਬਣੀ ਹੋਈ ਸੀ ਉਹਨਾਂ ਦੀ ਵੀ ਮਜਬੂਰੀ ਬਣੀ ਔਰ ਉਹਨਾਂ ਨੇ ਅੰਦਰੋਂ ਜਿਹੜਾ ਹੈ ਫਿਰ ਮੰਦਿਰ ਚੋਂ ਪੁਲਿਸ ਦੇ ਉੱਤੇ ਪਥਰਾਵ ਸ਼ੁਰੂ ਕੀਤਾ।
ਜੀ
ਲੇਕਿਨ ਕਿਉਂਕਿ ਦੂਸਰੇ ਪਾਸੇ ਸਿੱਖ, ਦਲਿਤ ਔਰ ਕੁਝ ਜਿਹੜੇ ਮੁਸਲਮਾਨ ਉਹ ਸਾਰੇ ਵੀ ਪੂਰੇ ਜੰਮ ਕੇ ਜਿਹੜਾ ਫਿਰ ਮੁਕਾਬਲਾ ਕਰਨ ਲਈ ਤਿਆਰ ਸਨ, ਫਿਰ ਪੁਲਿਸ ਨੇ ਵੀ ਉਹਨਾਂ ਨੂੰ ਬਾਹਰ ਕੱਢ ਕੱਢ ਕੇ ਕੁੱਟਿਆ ਔਰ ਇਸ ਤਰੀਕੇ ਦੇ ਨਾਲ ਇਹਨਾਂ ਦੀ ਚੰਗੀ ਭੁਗਤ ਸਵਾਰੀ ਗਈ। ਸੋ ਮੈਂ ਸਮਝਦਾ ਵੀ ਇਹ ਅਸੀਂ ਜਿਹੜਾ ਕੱਲ ਜਿਹੜੀ ਲਾਈਨ ਦਿੱਤੀ ਸੀ ਕਿ ਭਾਈ ਜੇ ਇਹ ਤਿੰਨ ਵਰਗ ਜਿਹੜੇ ਨੇ ਘੱਟ ਗਿਣਤੀਆਂ ਦੇ, ਔਰ ਇਹਨਾਂ 'ਚ ਮੈਂ ਈਸਾਈਆਂ ਨੂੰ ਵੀ ਸ਼ਾਮਲ ਕਰਾਂਗਾ ਕਿਉਂਕਿ punjab 'ਚ ਦਲਿਤ ਵਰਗ ਜਦੋਂ ਅਸੀਂ ਕਹਿੰਦੇ ਹਾਂ ਉਹਨਾਂ ਦੇ ਵਿੱਚ punjab ਦੇ ਵਿੱਚ ਦਲਿਤ ਮੁਸਲਮਾਨ ਥੋੜੇ ਨੇ, ਈਸਾਈ ਜ਼ਿਆਦਾ ਨੇ, ਤੇ ਜ਼ਾਹਰ ਹੈ ਕਿ ਵੀ ਜੇ ਇਹ ਸਾਰੇ ਇਕੱਠੇ ਹੋ ਜਾਂਦੇ ਨੇ ਤੇ ਇਹ ਹਿੰਦੂਤਵੀ ਜਿਹੜੇ ਨੇ ਇਹ ਅੱਗੇ ਲੱਗਣਗੇ।
ਜੀ
ਸੋ ਕੁੱਲ ਮਿਲਾ ਕੇ ਅਸੀਂ ਇਸ ਡਿਵੈਲਪਮੈਂਟ ਨੂੰ ਇੱਕ ਪੋਜ਼ਿਟਿਵ ਡਿਵੈਲਪਮੈਂਟ ਦੇ ਤੌਰ ਤੇ ਦੇਖਦੇ ਹਾਂ।
ਜੀ
ਗੱਲ ਮੈਂ ਓਪਨਿੰਗ ਕਮੈਂਟ ਦੇ ਵਿੱਚ ਕਹੀ ਕਿ ਬੰਗਾਲ, ਜੇ ਤੁਸੀਂ ਬੰਗਾਲ ਦੀ ਹਿਸਟਰੀ ਦੇਖੋ ਤੇ ਬੰਗਾਲ ਇੱਕ ਪਾਸੇ ਜਦੋਂ ਤੁਸੀਂ ਬੰਗਾਲੀਆਂ ਦੀਆਂ ਸ਼ਕਲਾਂ ਵੱਲ ਦੇਖਦੇ ਹੋ ਤੇ ਤੁਹਾਨੂੰ ਇਹ ਲੱਗਦਾ ਹੈ ਵੀ ਉਹਨਾਂ ਦੇ ਵਿੱਚ ਮੰਗਲੋਇਡ ਰੇਸ, ਕਈਆਂ ਦੀਆਂ ਅੱਖਾਂ ਛੋਟੀਆਂ ਹੋਣਗੀਆਂ, ਉਹਨਾਂ ਦੇ ਫੀਚਰ ਨੇਪਾਲੀਆਂ ਚੀਨੀਆਂ ਨਾਲ ਵੀ ਥੋੜੇ ਮਿਲਦੇ ਨੇ ਰੰਗ ਦੇ ਪੱਖੋਂ ਜਾਂ ਦੂਸਰੇ ਇੱਧਰਲੇ ਨਾਲ ਵੀ। ਸੋ ਬੰਗਾਲ ਕੁੱਲ ਮਿਲਾ ਕੇ ਉਹਨਾਂ ਦੀ ਜਿਹੜੀ ਸਭਿਅਤਾ ਹੈ ਬੰਗਾਲੀਆਂ ਦੀ, ਆਪਣੀ ਜ਼ਬਾਨ ਨੂੰ ਪਿਆਰ ਕਰਦੇ ਨੇ, ਬੰਗਲਾ ਨੂੰ, ਕਿਸਮ ਦੇ ਲੋਕ ਨੇ।
ਜੀ
ਲੇਕਿਨ ਬੰਗਾਲ ਦੇ ਵਿੱਚ ਹੀ ਜੇ ਅਸੀਂ ਐਕਸਟ੍ਰੀਮ ਜਿਵੇਂ ਹਿੰਦੂਤਵਾ ਥਾਟ ਦੀ ਗੱਲ ਇੱਕ ਪਾਸੇ ਤਾਂ ਸਾਵਰਕਰ ਦੇ ਨਾਲ ਵੀਹਵੀਂ ਸਦੀ ਜੁੜਦੀ ਹੈ, ਜਾਂ ਉਸ ਤੋਂ ਪਹਿਲਾਂ ਬਾਲ ਗੰਗਾਧਰ ਤਿਲਕ, ਗੋਪਾਲ ਕ੍ਰਿਸ਼ਨ ਗੋਖਲੇ, ਦੂਸਰੇ ਤੀਸਰੇ, ਲੇਕਿਨ ਬੰਗਾਲ ਨੇ ਹਿੰਦੂ ਥਾਟ ਦੇ ਲਈ ਬੜੇ ਓਰੀਜਨਲ ਥਿੰਕਰ ਜਿਨ੍ਹਾਂ ਦੇ ਵਿੱਚ ਈਵਨ ਰਵਿੰਦਰਨਾਥ ਟੈਗੋਰ ਵੀ ਸ਼ਾਮਲ ਹੈ, ਜਾਂ ਉਸ ਤੋਂ ਪਹਿਲਾਂ ਅਰਵਿੰਦ ਘੋਸ਼, ਔਰ ਇੱਕ ਇੱਕ ਨੇ ਜਿਹੜਾ ਸ਼ਾਇਦ ਚੇਤਨ ਮਠ ਜਾਂ ਕੀ ਉਸਨੇ ਇੱਕ ਨਾਵਲ ਵੀ ਲਿਖਿਆ ਸੀ, ਕਿਤਾਬ ਲਿਖੀ ਸੀ, ਜਿਹਨੇ ਬੰਗਾਲੀਆਂ ਨੂੰ ਉਕਸਾਇਆ ਸੀ ਅੰਗਰੇਜ਼ਾਂ ਦੇ ਖਿਲਾਫ ਹਿੰਸਾ ਦੇ ਲਈ। ਸੋ ਕੁੱਲ ਮਿਲਾ ਕੇ ਇੱਕ ਪਾਸੇ ਬੰਗਾਲੀ ਟ੍ਰੈਡੀਸ਼ਨ ਬੜੀ ਲਿਬਰਲ ਹੈ, ਬੜੀ ਉਦਾਰਵਾਦੀ ਹੈ, ਦੂਸਰੇ ਪਾਸੇ ਜੇ ਅਸੀਂ ਐਕਸਟ੍ਰੀਮ ਲਾਈਨ ਦੇ ਉੱਤੇ ਵੀ ਦੇਖੀਏ, ਇਕੱਲੇ ਹਿੰਦੂਤਵਾ ਜਾਂ ਹਿੰਦੂਆਂ ਦੇ ਹਵਾਲੇ ਨਾਲ ਹੀ ਨਹੀਂ ਕਿ ਬੰਗਾਲ ਨੇ ਮੂਲ ਤੌਰ ਤੇ ਹਿੰਦੂ ਚਿੰਤਕ ਦਿੱਤੇ, ਈਵਨ ਮੁਸਲਮਾਨਾਂ ਦੇ ਹਵਾਲੇ ਨਾਲ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਪਾਕਿਸਤਾਨ ਦਾ ਥਾਟ ਔਰ ਇੰਪਲੀਮੈਂਟੇਸ਼ਨ ਜਿਹੜੀ ਹੈ ਕੋਈ punjab ਦੇ ਮੁਸਲਮਾਨਾਂ ਨੇ ਨਹੀਂ ਕੀਤੀ ਜਾਂ ਸਰਹੱਦ ਦੇ ਜਾਂ ਸਿੰਧ ਦੇ ਨਹੀਂ ਕੀਤੀ, ਬੰਗਾਲ ਦੇ ਮੁਸਲਮਾਨਾਂ 'ਚ ਰਹੀ।
ਜੀ
ਔਰ ਸਭ ਤੋਂ ਪਹਿਲਾਂ ਮੁਸਲਿਮ ਲੀਗ ਦੀ ਬਹੁਤ ਜਿਹੜੀ ਸਟਰੋਂਗ ਪ੍ਰੈਜ਼ੈਂਸ ਸੀ ਉਹ ਬੰਗਾਲ ਦੇ ਵਿੱਚ ਹੀ ਦੇਖੀ ਗਈ।
ਜੀ।
ਔਰ ਬੰਗਾਲ ਦੇ ਵਿੱਚ ਈਵਨ ਉੱਨੀ ਸੌ ਚਾਲੀਆਂ ਦੇ ਵਿੱਚ ਮੁਸਲਿਮ ਲੀਗ ਦੀ ਹਕੂਮਤ ਵੀ ਬਣੀ ਸੀ ਸੁਹਰਵਰਦੀ ਦੇ ਥੱਲੇ, ਔਰ ਸਭ ਤੋਂ ਪਹਿਲਾਂ ਜਿਹੜਾ ਪਾਕਿਸਤਾਨ ਦਾ ਮਤਾ ਹੈ ਉਹ ਮੁਸਲਿਮ ਲੀਗ ਬੰਗਾਲ ਨੇ ਹੀ ਸਾਹਮਣੇ ਲਿਆਂਦਾ ਸੀ। ਸੋ ਕੁੱਲ ਮਿਲਾ ਕੇ ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਅੱਜ ਵੀ ਜਦੋਂ ਅਸੀਂ ਬੰਗਲਾਦੇਸ਼, ਜਿਹੜਾ ਕਿ ਅੱਜ ਇੱਕ ਇੰਡੀਪੈਂਡੈਂਟ ਮੁਲਕ ਹੈ, ਉਸ ਹਵਾਲੇ ਨਾਲ ਵੀ ਦੇਖੀਏ ਕਿ ਵੀ ਜੇ ਅਸੀਂ ਇਸਲਾਮ ਦੇ ਇੰਟਰਪ੍ਰੀਟੇਸ਼ਨ ਦੇ ਹਵਾਲੇ ਨਾਲ ਵੀ ਕੁਝ ਐਕਸਟ੍ਰੀਮ ਲਾਈਨ ਦੇਖ ਰਹੇ ਹਾਂ, ਔਰ ਜਿਸ ਕਿਸਮ ਦੀ ਘਟਨਾ ਹੈ ਪਿਛਲੇ ਦਿਨਾਂ ਦੇ ਵਿੱਚ ਬਾਹਰਲੇ ਟੂਰਿਸਟ ਦੇ ਨਾਲ ਹੋਈ ਔਰ ਕੁਝ ਘਟਨਾਵਾਂ ਜਿਹੜੀਆਂ ਕਿ ਉੱਥੇ ਘੱਟ ਗਿਣਤੀ ਦੇ ਉੱਤੇ ਹਿੰਦੂਆਂ ਦੇ ਉੱਤੇ ਹਮਲਿਆਂ ਦੀਆਂ ਹੋ ਰਹੀਆਂ ਨੇ, ਇਹ ਗੱਲ ਦੱਸਦੀ ਹੈ ਕਿ ਬੰਗਾਲ ਇੱਕ ਪਾਸੇ ਸੈਕੂਲਰ ਉਦਾਰ ਟ੍ਰੈਡੀਸ਼ਨ ਵੀ ਰੱਖਦਾ ਹੈ, ਪਾਸੇ ਐਕਸਟ੍ਰੀਮ ਹਿੰਦੂਤਵਾ ਜਾਂ ਐਕਸਟ੍ਰੀਮ ਇਸਲਾਮ ਦੀ ਇੰਟਰਪ੍ਰੀਟੇਸ਼ਨ ਵਾਲੇ ਵੀ ਬੰਗਾਲ 'ਚ ਹੋਏ ਨੇ।
ਜੀ।
ਪਰ ਇਸ ਵੇਲੇ ਇਹਨਾਂ ਤੱਕ ਹਿੰਦੂਤਵੀਆਂ ਦਾ ਜ਼ੋਰ ਬੰਗਾਲ ਦੇ ਵਿੱਚ ਨਹੀਂ ਚੱਲਿਆ, ਔਰ ਪਿਛਲੀਆਂ ਅਸੈਂਬਲੀ ਚੋਣਾਂ ਵੇਲੇ ਇਹਨਾਂ ਦਾ ਯਤਨ ਸੀ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਮਮਤਾ ਬੈਨਰਜੀ ਨੂੰ ਜਿਹੜਾ ਹੈ ਉਹ ਡਿਫੀਟ ਕਰ ਸਕੀਏ। ਔਰ ਬੰਗਾਲ ਦੇ ਵਿੱਚ ਜਿਹੜਾ ਇੱਕ ਹੋਰ ਪੋਜ਼ਿਟਿਵ ਫੈਕਟਰ ਹੈ ਜਿਹਦੇ ਕਰਕੇ ਮਮਤਾ ਬੈਨਰਜੀ ਜਾਂ ਜਿਹੜੇ ਉੱਥੋਂ ਦੇ ਕਮਿਊਨਿਸਟ ਵੀ ਨੇ ਉਹਨਾਂ ਨੂੰ ਉਹ ਬਿਲਕੁਲ ਐਕਸਟ੍ਰੀਮ ਲਾਈਨ ਨਹੀਂ ਲੈ ਸਕਦੇ ਹਿੰਦੂਤਵਾ ਦੀ, ਕਿ ਉੱਥੇ ਚੌਵੀ ਪਰਸੈਂਟ ਦੇ ਕਰੀਬ ਔਰ ਕੁਛ ਹਲਕੇ ਉਹਨੂੰ ਜ਼ਿਆਦਾ ਵੀ ਕਹਿੰਦੇ ਨੇ ਮੁਸਲਮਾਨ ਪਾਪੂਲੇਸ਼ਨ ਹੈ।
ਜੀ।
ਇਹ ਗੱਲ ਮਮਤਾ ਬੈਨਰਜੀ ਦੇ ਜਿਹੜੀ ਇਸ ਵੇਲੇ ਚੀਫ ਮਿਨਿਸਟਰ ਹੈ ਕ੍ਰੈਡਿਟ 'ਚ ਜਾਂਦੀ ਹੈ ਕਿ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਨਰਿੰਦਰ ਮੋਦੀ ਨੇ ਮੁਸਲਮਾਨਾਂ ਦਾ ਕਤਲੇਆਮ ਕੀਤਾ ਹੈ, ਔਰ ਇਹ ਰੇਲਵੇ ਮਿਨਿਸਟਰ ਸੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਵਿੱਚ, ਔਰ ਮਮਤਾ ਬੈਨਰਜੀ ਨੇ ਅਸਤੀਫਾ ਦੇ ਦਿੱਤਾ ਸੀ ਆਪਣੀ ਮਿਨਿਸਟਰੀ ਤੋਂ, ਔਰ ਉਸ ਦੀ ਜਿਹੜੀ ਕਾਰਜਸ਼ੈਲੀ ਹੈ, ਕੰਮ ਕਰਨ ਦਾ ਢੰਗ ਹੈ, ਪਹੁੰਚ ਹੈ, ਉਹ ਬੜੀ ਸੈਕੂਲਰ ਹੈ, ਉਦਾਰ ਹੈ। ਔਰ ਜਦੋਂ ਕਿ ਭਾਰਤ ਦੇ ਵਿੱਚ ਗਾਂ ਦੇ ਮਾਮਲੇ 'ਚ ਲੈ ਕੇ ਬਹੁਤ ਸਾਰੇ ਸੂਬਿਆਂ 'ਚ ਕਾਨੂੰਨ ਬਣੇ ਨੇ, ਹਰਾਸਮੈਂਟ ਹੋ ਰਹੀ ਹੈ, ਗੁਜਰਾਤ ਦੇ ਵਿੱਚ ਕਿਵੇਂ ਜਿਹੜੇ ਚਮੜੇ ਦਾ ਕੰਮ ਕਰਨ ਵਾਲੇ ਦਲਿਤ ਜਿਹੜੇ ਕਿ ਗਾਂ ਦੀ ਚਮੜੀ ਲਾਹ ਰਹੇ ਸਨ ਕਿਉਂਕਿ ਉਹਨਾਂ ਦਾ ਕਿੱਤਾ ਹੈ, ਉਹਨਾਂ ਦੇ ਉੱਤੇ ਜ਼ੁਲਮ ਹੋਇਆ।
ਜੀ।
ਔਰ ਇਸ ਦੇ ਵਿੱਚ ਜਦੋਂ ਕਿ ਹੈਰਾਨੀ ਹੈ ਕਿ ਵੀ ਸਾਡੇ punjab ਦੇ ਜਿਹੜੇ ਅਸੀਂ ਆਪਣੇ ਆਪ ਨੂੰ ਸਿੱਖੀ ਦੇ ਦਾਅਵੇਦਾਰ ਕਹਿੰਦੇ ਆ, ਉਹਨਾਂ ਦੇ ਵਿੱਚ ਅਕਾਲੀ ਦਲ ਸ਼ਾਮਲ ਹੈ ਔਰ ਦੂਸਰੀਆਂ ਪਾਰਟੀਆਂ ਵੀ, ਉਹ ਕਾਂਗਰਸ ਹੋਏ ਜਾਂ ਆਮ ਆਦਮੀ ਪਾਰਟੀ ਹੋਏ, ਜੋ ਦਲਿਤਾਂ ਦੇ ਨਾਲ ਹੋ ਰਿਹਾ ਹੈ ਉਸ ਬਾਰੇ ਕਿਸੇ ਨੇ ਜ਼ਬਾਨ ਨਹੀਂ ਖੋਲੀ ਹੈ। ਕਸ਼ਮੀਰ ਬਾਰੇ ਵੀ ਹਾਂ, ਦਲਿਤਾਂ ਬਾਰੇ ਕੇਜਰੀਵਾਲ ਜਾਂ ਰਾਹੁਲ ਗਾਂਧੀ ਨੇ ਜਾ ਕੇ ਉੱਥੇ ਆਪਣਾ ਜਿਹੜਾ ਉਹ ਸਿਆਸੀ ਜਿਹਾ ਪ੍ਰਚਾਰ ਕੀਤਾ, ਪਰ ਕਸ਼ਮੀਰ ਦੇ ਹਵਾਲੇ ਨਾਲ ਜੇ ਅਸੀਂ ਦੇਖੀਏ ਵੀ ਇਹਨਾਂ ਚੋਂ ਕਿਸੇ ਨੇ ਵੀ ਆਪਣੀ ਜ਼ਬਾਨ ਨਹੀਂ ਖੋਲੀ ਹੈ।
ਜੀ।
ਲੇਕਿਨ ਮਮਤਾ ਬੈਨਰਜੀ ਨੇ ਦਲਿਤ ਮੁੱਦੇ ਦੇ ਉੱਤੇ ਔਰ ਮੁਸਲਮਾਨਾਂ ਦੇ ਮੁੱਦੇ ਦੇ ਉੱਤੇ ਵੀ ਨਾਲ ਖਾਸ ਤੌਰ ਤੇ ਬੜੀ ਬੁਲੰਦ ਜਿਹੜੀ ਹੈ ਆਵਾਜ਼ ਦਿੱਤੀ ਹੈ। ਔਰ ਇਹ ਜਿਹੜੀ ਖਬਰ ਜਿਸ ਨੇ ਮੇਰਾ ਧਿਆਨ ਖਿੱਚਿਆ, ਖਾਸ ਤੌਰ ਤੇ ਉਹਦੀ ਹੈਡਲਾਈਨ ਵੀ ਬੜੀ ਦਿਲਚਸਪ ਸੀ ਕਿ ਮਮਤਾ ਕਹਿੰਦੀ ਹੈ, "Who are you to decide what people will wear and eat? Mamta takes cow by horns." ਕਿ ਮਮਤਾ ਗਾਂਧੀ ਮਮਤਾ ਬੈਨਰਜੀ ਨੇ ਗਾਂ ਨੂੰ ਉਹਦੇ ਸਿੰਗਾਂ ਤੋਂ ਫੜ ਲਿਆ।
ਜੀ।
ਉਹਨੇ ਇਹ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ ਹਿੰਦੂਤਵੀਆਂ ਨੂੰ ਕਿ ਵੀ ਇਹ ਫੈਸਲਾ ਕਰਨ ਵਾਲੇ ਕਿ ਲੋਕ ਕੀ ਖਾਣ ਤੇ ਕੀ ਪਹਿਨਣ। ਔਰ ਇਹਨੂੰ ਮੈਂ ਜਿਹੜਾ ਓਰੀਜਨਲ ਹੀ ਪੜਾਂਗਾ ਸਟੋਰੀ, ਕਿਉਂਕਿ ਬੜੀ ਦਿਲਚਸਪ ਹੈ। Mamata Banerjee, while addressing the annual Martyrs Day rally in Kolkata, lashed out at central government and declared that her government would not be mute spectator if someone interferes with personal choices. ਮਮਤਾ ਬੈਨਰਜੀ ਨੇ ਕੋਲਕਾਤਾ ਦੇ ਵਿੱਚ ਸ਼ਹੀਦਾਂ ਦੇ ਦਿਨ ਦੇ ਉੱਤੇ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਸੈਂਟਰ ਗਵਰਨਮੈਂਟ ਦੇ ਉੱਤੇ ਜਿਹੜਾ ਸਿੱਧਾ ਹੱਲਾ ਬੋਲਿਆ ਔਰ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਕੋਈ ਚੁੱਪ ਕਰਕੇ ਨਹੀਂ ਬੈਠਾਂਗੇ, ਮੂਕ ਦਰਸ਼ਕ ਨਹੀਂ ਹੋਵਾਂਗੇ ਜਦੋਂ ਕਿ ਤੁਹਾਡੀ ਸਰਕਾਰ ਲੋਕਾਂ ਦੀਆਂ ਨਿੱਜੀ ਜਿਹੜੀਆਂ ਚੋਇਸਸ ਨੇ ਉਸ ਦੇ ਵਿੱਚ ਮੁਦਾਖਲਤ ਕਰ ਰਹੀ ਹੈ।
ਜੀ।
Calcutta C M came down hard upon the Gujarat Dalit atrocities by cow vigilante groups and vowed to uproot any such attempt made in Calcutta. ਉਹਨਾਂ ਨੇ ਜਿਹੜੀ ਹੈ ਸੀਐਮ ਬੰਗਾਲ ਦੀ ਨੇ ਗੁਜਰਾਤ ਦੇ ਉੱਤੇ ਜੋ ਦਲਿਤਾਂ ਦੇ ਉੱਤੇ ਜ਼ੁਲਮ ਹੋਏ ਨੇ ਕਾਊ ਵਿਜੀਲੈਂਟੇ ਗਰੁੱਪ, ਗੌ ਰਕਸ਼ਕ ਵਗੈਰਾ ਵੱਲੋਂ, ਉਸ ਦੀ ਸਖਤ ਨਿਖੇਧੀ ਕੀਤੀ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕਲਕੱਤੇ ਦੇ ਵਿੱਚ ਇਸ ਕਿਸਮ ਦਾ ਕੁਝ ਵੀ ਜਿਹੜਾ ਉਹ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਹੁਣ ਅੱਗੋਂ ਉਹਨੇ ਹੋਰ ਐਕਸਪਲਿਸਿਟਲੀ ਕਿਹਾ, "If I consume goat meat, there is no problem, but if someone else has cow meat, it is a problem." ਉਹਨੇ ਕਿਹਾ ਜੀ ਜੇ ਮੈਂ ਬੱਕਰੇ ਦਾ ਮੀਟ ਖਾਂਦੀ ਹਾਂ ਤੇ ਕਿਸੇ ਨੂੰ ਸਮੱਸਿਆ ਨਹੀਂ ਹੈ, ਪਰ ਜੇ ਕੋਈ ਗਾਂ ਦਾ ਖਾਣਾ ਚਾਹੁੰਦਾ ਹੈ ਤੇ ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? I wear sarees, which is not a problem, but if someone else wears salwar kameez, it is a problem.
ਜੀ।
ਕਿ ਜੇ ਮੈਂ ਸਾੜੀ ਬੰਨ੍ਹਦੀ ਹਾਂ ਤੇ ਕਿਸੇ ਨੂੰ ਕੋਈ ਸਮੱਸਿਆ ਨਹੀਂ, ਜੇ ਕੋਈ ਸਲਵਾਰ ਕਮੀਜ਼ ਪਾਉਂਦਾ ਹੈ, ਜਿਵੇਂ ਕਿ ਮੁਸਲਮਾਨ ਔਰਤਾਂ ਜਾਂ ਈਵਨ ਸਿੱਖ ਵਿਮਨ ਦਾ ਪਹਿਰਾਵਾ ਹੈ, ਤੇ ਫਿਰ ਤੁਹਾਨੂੰ ਇਹ ਪ੍ਰੋਬਲਮ ਕਿਉਂ ਹੈ?
ਜੀ।
We may like wearing dhotis, but someone else may prefer lungis. Who are you to decide what people will wear and eat? ਉਹਨੇ ਕਿਹਾ ਜੀ ਬੇਸ਼ੱਕ ਕੁਝ ਧੋਤੀ ਪਾਉਂਦੇ ਨੇ, ਕੁਝ ਨੂੰ ਲੁੰਗੀ ਪਸੰਦ ਹੈ, ਪਰ ਇਹ ਹਿੰਦੂਤਵੀ ਕੌਣ ਨੇ ਸੈਂਟਰ ਗਵਰਨਮੈਂਟ ਵਾਲੇ ਜਿਹੜੇ ਡਿਸਾਈਡ ਕਰਨ ਕਿ ਲੋਕਾਂ ਨੇ ਕੀ ਪਾਉਣਾ ਤੇ ਕੀ ਖਾਣਾ ਹੈ?
ਕੀ ਖਾਣਾ ਹੈ?
Mamata asked, "I have recently received information that some people From a political party and from its sister organizations are visiting houses asking how many cows do you have? What right do these people have to ask such questions? It is none of their business. ਉਹਨੇ ਕਿਹਾ ਜੀ, ਮੇਰੀ ਇਹ ਜਾਣਕਾਰੀ ਚ ਆਈ ਹੈ ਕਿ ਕੁਝ ਲੋਕ ਜਿਹੜੇ ਹਿੰਦੂਤਵੀ, ਉਹਨੇ ਸ਼ਬਦ ਸਿੱਧਾ ਨਹੀਂ ਕਿਹਾ, ਇੱਕ ਸਿਆਸੀ ਪਾਰਟੀ ਤੇ ਉਹਦੀਆਂ ਸਿਸਟਰ ਆਰਗੇਨਾਈਜੇਸ਼ਨ, ਮਤਲਬ ਆਰਐਸਐਸ ਹੈ, ਉਹ ਲੋਕਾਂ ਦੇ ਘਰਾਂ 'ਚ ਜਾ ਕੇ ਪੁੱਛ ਰਹੇ ਨੇ ਵੀ ਤੁਹਾਡੇ ਕੋਲ ਕਿੰਨੀਆਂ ਗਾਵਾਂ ਨੇ।
ਜੀ
ਔਰ ਉਹਨਾਂ ਨੇ ਕਿਹਾ ਵੀ ਇਹ ਲੋਕ ਕੌਣ ਨੇ ਜਿਹੜੇ ਇਸ ਕਿਸਮ ਦੇ ਸਵਾਲ ਕਰਨ, ਇਹਨਾਂ ਦਾ ਕੀ ਕੰਮ ਹੈ? I am stating this clearly, ਮੈਂ ਇਹ ਸਾਫ਼ ਕਰ ਦੇਣਾ ਚਾਹੁੰਦੀ ਹਾਂ। We condemn the brutal assault on the Dalits in Gujarat, ਕਿ ਅਸੀਂ ਗੁਜਰਾਤ ਦੇ ਵਿੱਚ ਦਲਿਤਾਂ ਤੇ ਹੋ ਰਹੇ ਜ਼ੁਲਮਾਂ ਦੀ ਸਖਤ ਨਿਖੇਧੀ ਕਰਦੇ। If some people try to conduct such cow surveys, if they try to stoke fire in our neighborhoods, we will fight it politically. We will not sit quietly and spare them.
ਜੀ।
ਜੇ ਕੋਈ ਵੀ ਲੋਕ ਸਾਡੇ ਗੁਆਂਢ ਚ ਆ ਕੇ ਅੱਗ ਲਾਉਣ ਦੀ ਕੋਸ਼ਿਸ਼ ਕਰਨਗੇ ਤੇ ਅਸੀਂ ਚੁੱਪ ਨਹੀਂ ਬੈਠਾਂਗੇ, ਸਿਆਸੀ ਤੌਰ ਤੇ ਅਸੀਂ ਇਸ ਦੇ ਖਿਲਾਫ ਲੜਾਂਗੇ। ਔਰ ਅਖੀਰ ਚ ਉਹਨੇ ਕਿਹਾ, the center is poking its nose in everything. ਜਿਹੜੀ ਸੈਂਟਰ ਗਵਰਨਮੈਂਟ ਹੈ, ਉਹ ਹਰ ਚੀਜ਼ ਦੇ ਵਿੱਚ ਆਪਣੀ ਲੱਤ ਫਸਾ ਰਹੀ ਹੈ। They do nothing, ਇਹ ਕੁਛ ਨਹੀਂ ਕਰ ਰਹੇ। The states do all the work for them and they come out taking credit in huge ad campaigns, ਕਿ ਸਟੇਟਾਂ ਮਿਹਨਤ ਕਰਦੀਆਂ ਨੇ ਕੁਝ ਕਰਨ ਦੇ ਲਈ, ਇਹ ਐਡਾਂ ਲਵਾ ਕੇ ਸਾਰਾ ਕ੍ਰੈਡਿਟ ਆਪ ਲੈਂਦੇ ਨੇ। Using deceit as strategy, ਇਹ ਧੋਖੇਬਾਜ਼ੀ ਨੂੰ ਇੱਕ ਹਥਿਆਰ ਦੇ ਤੌਰ ਤੇ ਵਰਤਦੇ ਨੇ। They are trying to destroy the federal structure granted by the constitution, ਕਿ ਜਿਹੜਾ ਸੰਵਿਧਾਨ ਨੇ ਫੈਡਰਲ ਢਾਂਚਾ ਦਿੱਤਾ ਹੈ, ਇਹ ਉਸ ਨੂੰ ਤਬਾਹ ਕਰ ਰਹੇ ਨੇ।
ਜੀ
ਔਰ ਫਿਰ ਉਹਨੇ ਕਿਹਾ ਕਿ you are in power today, tomorrow you could be thrown out by the people, she said. She added, reminding the B J P led leadership that twenty nineteen Lok Sabha polls were not far away. ਉਹਨਾਂ ਨੇ ਕਿਹਾ, ਮਮਤਾ ਬੈਨਰਜੀ ਨੇ, ਕਿ ਅੱਜ ਤੁਸੀਂ ਤਾਕਤ 'ਚ ਹੋ, ਕੱਲ੍ਹ ਨੂੰ ਲੋਕ ਤੁਹਾਨੂੰ ਬਾਹਰ ਵੀ ਕੱਢ ਸਕਦੇ ਨੇ ਔਰ ਦੋ ਹਜ਼ਾਰ ਉੱਨੀ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ, ਉਹ ਬਹੁਤੀਆਂ ਦੂਰ ਨਹੀਂ ਨੇ। ਸੋ ਮੈਂ ਸਮਝਦਾ ਵੀ ਇਸ ਕਿਸਮ ਦੀਆਂ ਗੱਲਾਂ ਕਹਿਣ ਲਈ ਗਟਸ ਚਾਹੀਦੇ ਨੇ, ਇਮਾਨਦਾਰੀ ਚਾਹੀਦੀ ਹੈ।
ਜੀ।
ਕਿੱਥੇ ਸਾਡਾ punjab ਦਾ ਚੀਫ ਮਿਨਿਸਟਰ ਜਿਹਨੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ, ਜੋ ਕਸ਼ਮੀਰ ਦੇ ਵਿੱਚ ਹੋਇਆ, ਮੈਂ ਸਮਝਦਾ ਵੀ ਇਹਨਾਂ ਨੂੰ ਕਿਵੇਂ ਰਾਤ ਨੀਂਦ ਆਉਂਦੀ ਹੋਏਗੀ, ਜਿਹੜੇ ਜਾ ਕੇ ਦਿੱਲੀ ਦੇ ਵਿੱਚ ਹੋਰ ਥਾਵਾਂ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਦੇ ਨੇ ਜਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਬਰਾਬਰ ਮੋਦੀ ਨੂੰ ਲਿਆ ਕੇ ਖੜਾ ਕਰਦੇ ਨੇ। ਇਹਨਾਂ ਨੂੰ ਉਹਨਾਂ ਔਰਤਾਂ ਦੀਆਂ ਦੀ ਚੀਖ ਪੁਕਾਰ ਕਸ਼ਮੀਰ ਦੇ ਵਿੱਚ ਜਿਹੜੀਆਂ ਬੇਪਤ ਹੋ ਰਹੀਆਂ ਨੇ, ਉਹ ਬੱਚੀਆਂ, ਮੈਂ ਦੇਖ ਰਿਹਾ ਸੀ ਚਾਰ ਸਾਲ ਦੀ ਬੱਚੀ ਜਿਸ ਨੂੰ ਪੈਲਟ ਗਨਸ ਦੇ ਨਾਲ ਜਿਹੜਾ ਉਹ ਅੰਨ੍ਹਿਆ ਕਰ ਦਿੱਤਾ ਗਿਆ ਹੈ, ਕਿ ਇਹ ਉਹਨਾਂ ਨੂੰ ਉਹ ਕਿਉਂ ਮਾਸੂਮ ਬੱਚੇ ਨਜ਼ਰ ਨਹੀਂ ਆਉਂਦੇ, ਕਿਉਂ ਉਹ ਘਰਾਂ ਦੇ ਘਰ ਜਿਹੜੀ ਫੌਜ ਤਬਾਹ ਕਰ ਰਹੀ ਹੈ ਉਹ ਨਜ਼ਰ ਨਹੀਂ ਆਉਂਦੇ। ਔਰ ਇਹ ਨਹੀਂ ਹੈ ਵੀ ਉਹਨਾਂ ਨੂੰ ਗੋਲੀਆਂ ਕੋਈ ਜਾ ਕੇ ਕੋਈ ਪ੍ਰੋਟੈਸਟ ਦੇ ਵਿੱਚ ਸੀ, ਚਾਰ ਸਾਲ ਦੀ ਬੱਚੀ ਕੋਈ ਪ੍ਰੋਟੈਸਟ, ਘਰਾਂ ਦੇ ਵਿੱਚ ਆ ਕੇ ਇਹਨਾਂ ਨੇ ਲੋਕਾਂ ਨੂੰ ਘੜੀਸ ਘੜੀਸ ਕੇ ਲੋਕਾਂ ਦੇ ਜਿਹੜੇ ਨੇ ਦਰਵਾਜ਼ੇ ਖੁਲਵਾ ਕੇ ਜਿਹੜਾ ਬੁਰੀ ਤਰ੍ਹਾਂ ਮਾਰਿਆ। ਔਰ ਮੈਂ ਸਮਝਦਾ ਵੀ ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਜੂਨ ਚੁਰਾਸੀ ਚ ਸਾਡੇ ਤੇ ਘੱਲੂਘਾਰਾ ਵਰਤਿਆ, ਨਵੰਬਰ ਚੁਰਾਸੀ ਚ ਵਰਤਿਆ, ਦੂਸਰਿਆਂ ਨੇ ਆਵਾਜ਼ ਕਿਉਂ ਨਹੀਂ ਚੁੱਕੀ?
ਜੀ
ਔਰ ਅੱਜ ਹੀ ਨਹੀਂ, ਭਵਿੱਖ ਦੀਆਂ ਜਨਰੇਸ਼ਨਸ ਇਹ ਪੁੱਛਣਗੀਆਂ ਕਿ ਭਾਈ ਤੁਸੀਂ ਸਿੱਖ ਸੀ, ਤੁਸੀਂ ਇਹ ਦਾਅਵਾ ਕਰਦੇ ਹੋ ਕਿ ਭਾਈ ਜ਼ੁਲਮ ਦੇ ਖਿਲਾਫ ਖਲੋਣਾ ਬੋਲਣਾ ਜਿਹੜਾ ਉਹ ਸਿੱਖ ਦਾ ਫਰਜ਼ ਹੈ। ਕਸ਼ਮੀਰ ਦੇ ਲੋਕ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਆਜ਼ਾਦੀ ਦੇ ਹੱਕ ਨੂੰ ਚਾਹੁੰਦੇ ਨੇ, ਜਿਹੜਾ ਕਿ ਯੂਨਾਈਟਿਡ ਨੇਸ਼ਨਸ ਵੱਲੋਂ ਦਿੱਤਾ ਮੁੱਢਲਾ ਅਧਿਕਾਰ ਹੈ। ਤੇ ਜੇ ਉੱਥੇ ਜ਼ੁਲਮ ਹੋ ਰਿਹਾ, ਇਸ ਕਦਰ ਫੌਜ ਨੇ, ਸੁਰੱਖਿਆ ਦਸਤਿਆਂ ਨੇ ਜ਼ੁਲਮ ਕੀਤਾ ਹੈ, ਅਕਾਲੀ ਪਾਰਟੀ ਇੱਕ ਵੱਡਿਓਂ ਬਿਲਕੁਲ ਚੁੱਪ ਧਾਰੀ ਹੋਈ ਹੈ। ਤੇ ਇਹ ਜਥੇਦਾਰ ਅਕਾਲ ਤਖਤ ਤੋਂ ਲੈ ਕੇ ਦੂਸਰੇ ਜਿਹੜੇ ਕਿ ਤਨਖਾਹੀਏ ਨੇ ਬਾਦਲ ਦੇ, ਇਹ ਹਰ ਗੱਲ ਦੇ ਵਿੱਚ ਕਿਤੇ ਕੁਝ ਹੋਏ ਬਿਆਨਬਾਜ਼ੀ ਦੇਣ ਲੱਗਿਆ ਜਿਹੜਾ ਅੱਧਾ ਸੈਕਿੰਡ ਲਾਉਂਦੇ ਨੇ, ਇਹਨਾਂ ਨੇ ਵੀ ਜ਼ਬਾਨਾਂ ਨੂੰ ਤਾਲੇ ਲਾਏ ਹੋਏ ਨੇ। ਔਰ ਮੈਂ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਧਾਈ ਦਾ ਹੱਕਦਾਰ ਹੈ, ਜਿਨ੍ਹਾਂ ਨੇ ਪਹਿਲਾਂ ਅਰਦਾਸ ਦਿਵਸ ਮਨਾਇਆ।
ਜੀ
ਦਲ ਖਾਲਸਾ ਨੇ ਜਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਔਰ ਫਗਵਾੜੇ ਦੇ ਵਿੱਚ ਫਿਰ ਜਿਵੇਂ ਮੁਸਲਮਾਨ ਔਰ ਦਲਿਤ ਨੌਜਵਾਨਾਂ ਨੇ, ਸਿੱਖ ਨੌਜਵਾਨਾਂ ਨੇ ਇਹਨਾਂ ਦਾ ਮੂੰਹ ਭੰਨਿਆ, ਮੈਂ ਸਮਝਦਾ ਵੀ ਇਹਨਾਂ ਨੇ ਜਿਵੇਂ ਉਹ ਕਹਿੰਦੇ ਨੇ ਕਿ ਲਾਜ ਰੱਖ ਲਈ। ਨਹੀਂ ਤਾਂ ਹੋਣਾ ਇਹ ਸੀ ਕਿ ਭਾਈ ਦੂਸਰੀਆਂ ਜਥੇਬੰਦੀਆਂ ਬੋਲ ਰਹੀਆਂ ਨੇ, ਮਮਤਾ ਬੈਨਰਜੀ ਬੋਲੀ ਹੈ, ਹੋਰਨਾਂ ਨੇ ਆਵਾਜ਼ ਚੁੱਕੀ ਹੈ ਵੀ ਕਿੱਥੇ ਹੈ punjab ਔਰ ਕਿੱਥੇ ਹੈ ਸਿੱਖ ਕੌਮ।
ਜੀ
ਸੋ ਇਹਨਾਂ ਨੇ ਜਿਹੜੀ ਇਹ ਆਵਾਜ਼ ਚੁੱਕ ਕੇ ਖਾਸ ਤੌਰ ਤੇ ਜਿਹੜੀ ਕਸ਼ਮੀਰੀਆਂ ਦੇ ਮੁੱਢਲੇ ਹੱਕਾਂ ਦੀ ਗੱਲ ਔਰ ਫੌਜ ਦੇ ਜ਼ੁਲਮ, ਉਸ ਦੇ ਲਈ ਘੱਟੋ ਘੱਟ ਉਹਨਾਂ ਨੇ ਇਤਿਹਾਸ ਵਿੱਚ ਸਮੁੱਚੀ ਕੌਮ ਨੂੰ ਕਲੰਕਿਤ ਹੋਣ ਤੋਂ ਬਚਾ ਲਿਆ। ਨਹੀਂ ਤਾਂ ਇਹ ਜ਼ਰੂਰ ਕਿਹਾ ਜਾਏਗਾ ਕਿ ਭਾਈ ਇੱਕ ਵੱਡਾ ਹਿੱਸਾ ਜਿਹੜਾ ਕਿ ਜਿਵੇਂ ਮੈਲਕਮ ਐਕਸ ਨੇ ਇੱਕ ਥਾਂ ਤੇ ਕਿਹਾ ਸੀ, ਉਹਨੇ ਕਿਹਾ ਜੀ ਸਾਡੇ ਕਾਲਿਆਂ 'ਚ ਗੁਲਾਮੀ ਇਸ ਕਦਰ ਵੜੀ ਹੋਈ ਹੈ, ਇੱਕ ਹਾਊਸ ਨਿਗਰ ਨੇ, ਇੱਕ ਫੀਲਡ ਨਿਗਰ ਨੇ, ਔਰ ਬਹੁਤ ਥੋੜੇ ਨੇ ਜਿਹੜੇ ਮਹਿਸੂਸ ਕਰਦੇ ਨੇ ਵੀ ਅਸੀਂ ਗੁਲਾਮ।
ਜੀ
ਔਰ ਮੈਂ ਸਮਝਦਾ ਵੀ ਅੱਜ punjab ਦੇ ਵਿੱਚ ਬਾਦਲਕਿਆਂ ਦੀ ਬਦੌਲਤ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ ਗੁਲਾਮੀ ਦੇ ਵਿੱਚ ਨਾ ਸਿਰਫ ਗੁਲਾਮੀ ਨੂੰ ਇੰਜੋਏ ਕਰ ਰਿਹਾ ਹੈ, ਪਰ ਉਹਨਾਂ ਨੂੰ ਜਿਹੜਾ ਇਹਨਾਂ ਗੁਲਾਮਾਂ ਨੂੰ ਅੱਗੇ ਲਾ ਕੇ ਦੂਸਰੀਆਂ ਘੱਟ ਗਿਣਤੀਆਂ ਨੂੰ ਵੀ ਗੁਲਾਮ ਬਣਾਉਣ ਦੇ ਲਈ ਉਹ ਇਸਤੇਮਾਲ ਕਰ ਰਹੇ ਨੇ। ਸੋ ਘੱਟ ਕੋਈ ਹਰਿਓ ਬੂਟ ਰਹਿਓ ਰੀ, ਕਿਸੇ ਨੇ ਤਾਂ ਲਾਜ ਰੱਖੀ ਹੈ ਸੱਚ ਦੀ ਆਵਾਜ਼ ਨੂੰ ਬੁਲੰਦ ਕਰਕੇ।
ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬ੍ਰੇਕ ਤੋਂ ਬਾਅਦ ਅਸੀਂ ਡਿਸਕਸ ਕਰਾਂਗੇ ਈਮੇਲ ਜੋ ਸਾਡੇ ਦਰਸ਼ਕਾਂ ਵੱਲੋਂ ਆਈਆਂ ਨੇ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।